ਲੁਧਿਆਣਾ ਭਾਜਪਾ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਦਿੱਤੀ ਗਈ ਕੋਰਟ ਦੇ ਵਿੱਚ ਚੁਣੌਤੀ ਨੂੰ ਲੈ ਕੇ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਦਿੱਲੀ ਸ਼ਰਾਬ ਨੀਤੀ ਘੁਟਾਲਾ ਮਾਮਲੇ 'ਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਝੂਠੀ ਸਫਾਈ ਦੇ ਰਹੇ ਨੇ। ਉਹਨਾਂ ਕਿਹਾ ਕਿ ਇਸ ਵਿੱਚ ਈਡੀ ਨੇ ਸਾਰੇ ਤੱਥ ਪੇਸ਼ ਕੀਤੇ ਨੇ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਹ ਡੀਲ ਕਿੱਥੇ ਹੋਈ, ਕਿੰਨੇ ਪਰਸੈਂਟੇਜ ਦੇ ਵਿੱਚ ਹਿੱਸਾ ਲਿਆ ਗਿਆ ਅਤੇ ਉਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਉੱਥੇ ਹੀ ਭਾਜਪਾ ਆਗੂ ਅਨਿਲ ਸਰੀਨ ਨੇ ਕਿਹਾ ਕਿ ਦਿੱਲੀ ਤੇ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਈਡੀ ਜਾਂਚ ਕਰੇਗੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਜੋ ਤੁਹਾਡੇ ਨਾਲ ਸਿੱਧੀ ਗੱਲਬਾਤ ਕਰਨਗੇ ਆਦਰਨੀय ਅਨਿਲ ਸਰੀਨ ਜੀ, ਸਾਡੇ ਪੰਜਾਬ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਮਹਾਮੰਤਰੀ। ਉਹਨਾਂ ਨਾਲ ਮੌਜੂਦ ਨੇ ਪੰਜਾਬ ਦੇ ਵਾਈਸ ਪ੍ਰਧਾਨ ਜੀਵਨ ਗੁਪਤਾ ਜੀ, ਪੰਜਾਬ ਦੇ ਕੈਸ਼ੀਅਰ ਹਾਂ ਜਤਿੰਦਰ ਮਿੱਤਲ ਜੀ ਔਰ ਸਾਡੇ ਪ੍ਰਦੇਸ਼ ਦੇ ਕੋਸ਼ਾਧਿਅਕਸ਼ ਆਦਰਨੀय ਗੁਰਦੇਵ ਸ਼ਰਮਾ ਦੇਬੀ ਜੀ, ਨਰਿੰਦਰ ਮੱਲੀ ਜੀ, ਚੋਪੜਾ ਜੀ, ਪੰਕਜ ਜੈਨ ਜੀ ਸਾਡੇ ਉਪਾਧਿਅਕਸ਼। ਜੋ ਅੱਜ ਦਾ ਕਰੰਟ ਇਸ਼ੂ ਆ ਕੇਜਰੀਵਾਲ ਦਾ ਔਰ ਉਹਦੇ ਨਾਲ ਰਿਲੇਟਡ ਜੋ ਨਵੀਆਂ ਨਿਊਜ਼ ਨੇ, ਉਹਦੇ ਬਾਰੇ ਤੁਹਾਡੇ ਨਾਲ ਸਾਰਾ ਰੂਬਰੂ ਕਰਨਗੇ ਆਦਰਨੀय ਅਨਿਲ ਸਰੀਨ ਜੀ।
ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਸਵਾਗਤ ਹੈ। ਔਰ ਅਸੀਂ ਸਾਰਿਆਂ ਨੇ ਦੇਖਿਆ ਕਿ ਕੱਲ ਮਾਨਯ ਦਿੱਲੀ ਹਾਈ ਕੋਰਟ ਨੇ ਅਰਵਿੰਦ ਕੇਜਰੀਵਾਲ ਦੁਆਰਾ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਜਿਹੜੀ ਪਟੀਸ਼ਨ ਪਾਈ ਗਈ ਸੀ, ਕੱਲ ਦਿੱਲੀ ਹਾਈ ਕੋਰਟ ਨੇ ਨਾ ਸਿਰਫ ਉਹ ਰਿਜੈਕਟ ਕੀਤੀ, ਬਲਕਿ ਉਸ ਵਰਡਿਕਟ ਨੇ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਦੇ ਮੂੰਹ ਤੇ ਕਰਾਰਾ ਥੱਪੜ ਮਾਰਿਆ। ਇਹ ਜਿਹੜਾ ਛਲਾਵਾ ਕਰਦੇ ਸੀਗੇ ਆਮ ਆਦਮੀ ਦਾ ਔਰ ਦੇਸ਼ ਦੇ ਵਿੱਚ ਨਵੀਂ ਰਾਜਨੀਤੀ ਦੇ ਪ੍ਰਯੋਗ ਦਾ ਜਿਹੜਾ ਛਲਾਵਾ ਕਰਦੇ ਸੀਗੇ, ਉਹ ਜਿਹੜਾ ਇੱਕ ਸੀਗਾ ਬਿਲਕੁਲ ਢਹਿ ਗਿਆ ਔਰ ਇਹਨਾਂ ਦਾ ਅਸਲੀ ਚਿਹਰਾ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਆ ਗਿਆ। ਔਰ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੇ ਅੱਜ ਦੇਸ਼ ਦੇ ਸਭ ਤੋਂ ਭ੍ਰਸ਼ਟਤਮ ਵਿਅਕਤੀ ਦੇ ਨਾਤੇ, ਸਭ ਤੋਂ ਭ੍ਰਸ਼ਟਤਮ ਪਾਰਟੀ ਦੇ ਨਾਤੇ ਜਾਣੇ ਜਾਣ ਲੱਗ ਪਏ ਨੇ। ਔਰ ਜਿਹੜਾ ਚੋਲਾ ਪਾਇਆ ਸੀਗਾ ਕਿ ਅਸੀਂ ਆਮ ਆਦਮੀ ਆ, ਜਿਸ ਤਰੀਕੇ ਦੇ ਨਾਲ ਦਿੱਲੀ 'ਚ ਸ਼ਰਾਬ ਘੁਟਾਲਾ ਕੀਤਾ, ਉਸ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਐਕਸਪੋਜ਼ ਕਰਕੇ ਰੱਖ ਦਿੱਤਾ। ਔਰ ਇਹਨਾਂ ਦਾ ਅਹੰਕਾਰ ਜਿਹੜਾ ਸੀਗਾ ਉਹ ਚਕਨਾਚੂਰ ਹੋ ਗਿਆ। ਔਰ ਅਹੰਕਾਰ ਵੀ ਇਸ ਇਸ ਹੱਦ ਤੱਕ ਸੀਗਾ ਕਿ ਈਡੀ ਕਿਵੇਂ, ਕਦੋਂ ਪੁੱਛੇ, ਕਿਵੇਂ ਪੁੱਛੇ, ਕਿਵੇਂ ਇਨਵੈਸਟੀਗੇਸ਼ਨ ਕਰੇ, ਇਹ ਵੀ ਜੇ ਤੈਅ ਕਰਨਾ ਹੈ ਤੇ ਅਰਵਿੰਦ ਕੇਜਰੀਵਾਲ ਤੈਅ ਕਰੇਗਾ। ਕੋਰਟ ਨੇ ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇਨਵੈਸਟੀਗੇਟਿੰਗ ਏਜੰਸੀਜ਼ ਜਿਹੜੀਆਂ ਹੈਗੀਆਂ ਨੇ, ਇਹ ਉਹਨਾਂ ਨੇ ਤੈਅ ਕਰਨਾ ਹੈ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਕਿਸ ਤਰੀਕੇ ਨਾਲ ਕਰਨੀ ਹੈ।
ਨਾ ਕਿ ਸੋ ਕਾਲਡ ਕਲਪ੍ਰਿਟ ਨੇ ਕਰਨੀ ਹੈ। ਉਹਨਾਂ ਨੇ ਆਪਣੀ ਜ਼ਮਾਨਤ ਮੰਗਣ ਦੀ ਬਜਾਏ ਆਪਣੀ ਗ੍ਰਿਫਤਾਰੀ ਨੂੰ ਚੈਲੰਜ ਕਰਤਾ। ਨਾਰਮਲ ਕੋਰਸ ਤੇ ਕੀ ਹੁੰਦਾ ਕਿ ਇੱਕ ਬੰਦਾ ਵੀ ਗ੍ਰਿਫਤਾਰ ਹੋ ਜਾਂਦਾ ਹੈ ਤੇ ਉਹ ਆਪਣੇ ਗ੍ਰਿਫਤਾਰੀ ਦੇ ਉੱਤੇ ਬੇਲ ਤੇ ਜਾਂਦਾ ਹੈ, ਔਰ ਇਹ ਕੀ ਕਹਿੰਦੇ ਨੇ, ਮੇਰੀ ਗ੍ਰਿਫਤਾਰੀ ਵੀ ਇਲੀਗਲ ਹੈਗੀ ਹੈ। ਇੱਕ ਨਵਾਂ ਜਿਹੜਾ ਹੈਗਾ ਵਾ ਦੇਸ਼ ਦੇ ਵਿੱਚ ਕਾਨੂੰਨ ਔਰ ਸਿਸਟਮ ਨੂੰ ਲਾਗੂ ਕਰਨ ਦਾ ਪ੍ਰਯਾਸ ਹੈ, ਕਿਉਂਕਿ ਇਹ ਆਮ ਆਦਮੀ ਨੇ ਜਿਹੜੇ ਅੱਜ ਹੁਣ ਖਾਸ ਆਦਮੀ ਬਣ ਚੁੱਕੇ ਹੋਏ ਨੇ। ਇਸ ਦੇ ਇਲਾਵਾ ਇਸ ਇਹ ਟੋਟਲੀ ਇੱਕ ਕਰਪਸ਼ਨ ਦਾ ਮਾਮਲਾ ਹੈ। ਉਸ ਨੂੰ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਇੱਕ ਰਾਜਨੀਤਿਕ ਮੁੱਦਾ ਬਣਾਉਣਾ ਚਾਹੁੰਦੇ ਨੇ, ਜਿਹਦੇ 'ਚ ਕੋਰਟ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਹੈਗਾ ਕਿ this is a case between the E D and Arvind Kejriwal. This is the case between E D and Kejriwal. ਇਹਦੇ 'ਚ ਸੈਂਟਰ ਗਵਰਨਮੈਂਟ ਦਾ ਕੋਈ ਲੈਣਾ ਦੇਣਾ ਨਹੀਂ। ਇਹ ਸੁਪਰੀਮ ਕੋਰਟ ਨੇ ਕੱਲ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਟਿੱਪਣੀ ਕੀਤੀ ਹੈ। Sorry, high court. ਔਰ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਈਡੀ ਨੇ ਇਹ ਰਿਵੀਲ ਕੀਤਾ ਹੈਗਾ ਕਿ ਕੇਜਰੀਵਾਲ ਇਹ ਸਾਰੀ ਜਿਹੜੀ ਭ੍ਰਸ਼ਟਾਚਾਰ ਦੀ ਕੰਸਪੀਰੇਸੀ ਸੀਗੀ, ਉਹਦੇ ਚ ਇਨਵੋਲਵਡ ਹੈ। ਜਿਹੜੀ ਐਕਸਾਈਜ਼ ਪਾਲਿਸੀ ਬਣੀ, ਉਹਦੀ ਫਾਰਮੂਲੇਸ਼ਨ ਜਿਹੜੀ ਬਣੀ, ਉਹਦੇ ਔਰ ਉਹਦਾ ਜਿਹੜਾ ਉਹਦੇ ਚ ਇਨਵੋਲਵਡ ਹੈ, ਔਰ ਜਿਹੜਾ ਕ੍ਰਾਈਮ ਹੋਇਆ ਉਹਦੀ ਜਿਹੜੀ ਪ੍ਰੋਸੀਡਸ ਆਈਆਂ, ਉਹਦੇ ਵਿੱਚ ਵੀ ਇਹਦਾ ਇਲਾਜ ਹੈਗਾ। ਆਪਣੀ ਪਰਸਨਲ ਕਪੈਸਿਟੀ ਚ Arvind Kejriwal as well as in the capacity of the convener of Aam Aadmi Party and receiving kickbacks. ਔਰ ਕੋਰਟ ਨੇ ਇਹ ਵੀ ਮੰਨਿਆ ਕਿ ਈਡੀ ਕੋਲੇ ਇਹਦੇ ਪੁਖਤਾ ਸਬੂਤ ਨੇ, ਡਾਕੂਮੈਂਟਸ ਹੈਗੇ ਨੇ, ਆਰੋਪੀਆਂ ਦੇ ਬਿਆਨ ਹੈਗੇ ਨੇ, ਔਰ ਇਹਨਾਂ ਨੇ ਜਿਹੜੀ ਇੱਕ ਐਸ ਮਤਲਬ ਐਸਪਰਸ਼ਨਸ ਪਾਸ ਕੀਤੀਆਂ ਸੀ ਕਿ ਜਿਹੜੇ ਅਪਰੂਵਰ ਨੇ ਉਹ ਇਹਨਾਂ ਨੇ ਮਾਰ ਕੁੱਟ ਕੇ ਦਬਾ ਕੇ ਕਰ ਲਏ। ਔਰ ਕੋਰਟ ਨੇ ਬੜੀ ਸਖਤ ਟਿੱਪਣੀ ਕੀਤੀ ਹੈ ਇਸ ਵਿਸ਼ੇ ਤੇ ਕਿ ਜਿਹੜਾ ਅਪਰੂਵਰ ਹੁੰਦਾ, ਉਹ ਕੋਰਟ ਦੀ ਮਰਜ਼ੀ ਨਾਲ ਹੁੰਦਾ, ਔਰ ਜੇ ਤੁਸੀਂ ਅਪਰੂਵਰਸ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਂਦੇ ਹੋ, ਉਹ ਸਿੱਧਾ ਕੋਰਟ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਣਾ ਹੈ। ਇਸ ਤੋਂ ਵੱਡਾ ਥੱਪੜ ਆਮ ਆਦਮੀ ਵਾਸਤੇ ਕੀ ਹੋ ਸਕਦਾ? ਲੇਕਿਨ ਇਹ ਬੇਸ਼ਰਮਾਂ ਦੀ ਪਾਰਟੀ ਕਿਸੇ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ।
ਔਰ ਇਹਦੇ ਇਲਾਵਾ ਫਿਰ ਇਹਨੇ ਕਿਹਾ ਜੀ ਕਿ ਸਾਡਾ ਜਿਹੜਾ ਲੋਕ ਸਭਾ ਦਾ ਚੁਣਾਵ ਆ ਗਿਆ ਜੀ, ਇਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ। ਔਰ ਇੱਕ ਨਵਾਂ ਫਰੇਜ਼ ਕੱਢਿਆ ਕਿ ਅਰਵਿੰਦ ਕੇਜਰੀਵਾਲ ਤੋਂ ਨਰਿੰਦਰ ਮੋਦੀ ਡਰਦਾ। ਮੈਨੂੰ ਹੈਰਾਨੀ ਹੁੰਦੀ ਹੈ, ਜਿਸ ਪਾਰਟੀ ਦਾ ਲੋਕ ਸਭਾ 'ਚ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ, ਉਹ ਵੀ ਛੱਡ ਗਿਆ ਹੋਵੇ, ਉਹ ਤਿੰਨ ਸੌ ਤਿੰਨ ਮੈਂਬਰਾਂ ਦੀ ਪਾਰਟੀ ਨੂੰ, ਜਿਹਦੇ ਲੋਕ ਸਭਾ 'ਚ ਤਿੰਨ ਸੌ ਤਿੰਨ ਮੈਂਬਰ ਹੋਣ, ਸੌ ਦੇ ਕਰੀਬ ਰਾਜ ਸਭਾ 'ਚ ਮੈਂਬਰ ਹੋਣ, ਸਤਾਰਾਂ ਸੌ ਦੇ ਕਰੀਬ ਐਮਐਲਏ ਹੋਣ ਔਰ ਹਜ਼ਾਰਾਂ ਦੀ ਸੰਖਿਆ 'ਚ ਪੰਚ, ਸਰਪੰਚ, ਮਿਊਨਿਸਪਲ ਕਾਉਂਸਲਰ ਹੋਣ, ਔਰ ਉਹ ਕਹਿੰਦਾ ਕਿ ਉਹਦੇ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡਰਦਾ ਹੈ। ਸੋ ਇਹ ਉਹਨਾਂ ਦੀ ਮਾਨਸਿਕਤਾ ਦੱਸਦੀ ਹੈ ਕਿ ਉਹ ਕਿੱਡੇ ਵੱਡੇ ਭਰਮ ਜਾਲ ਦੇ ਵਿੱਚ ਫਸੇ ਹੋਏ ਨੇ ਔਰ ਕਿੰਨਾ ਭਰਮ ਕਰਦੇ ਨੇ। ਜਿਵੇਂ ਮੈਂ ਦੱਸਿਆ, ਕੋਰਟ ਦੇ ਕੋਲ ਈਡੀ ਨੇ ਸਾਰੇ ਪ੍ਰੂਫ ਜਮ੍ਹਾਂ ਕਰਾਏ ਨੇ। ਫਿਰ ਇੱਕ ਚੀਜ਼ ਹੋਰ, ਕਹਿੰਦੇ ਮਨੀ ਟ੍ਰੇਲ ਦੀ ਗੱਲ ਕਰਦੇ ਨੇ। ਜਿੱਥੇ ਅਰਵਿੰਦ ਕੇਜਰੀਵਾਲ ਦੀ ਅਰੈਸਟ ਹੋਈ ਹੈ, ਉਸ ਤੋਂ ਪਹਿਲਾਂ ਸਿਸੋਦੀਆ ਜੀ ਦਾ ਸੁਪਰੀਮ ਕੋਰਟ ਦੇ ਚੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਹੋਈ। ਉਸ ਵੇਲੇ ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਦੀ ਮਨੀ ਟ੍ਰੇਲ ਜਿਹੜੀ ਹੈਗੀ ਹੈ, ਟੈਂਟੇਟਿਵਲੀ ਈਡੀ ਨੇ ਐਸਟੈਬਲਿਸ਼ ਕਰ ਦਿੱਤੀ ਹੈ, ਇਸ ਕਰਕੇ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਔਰ ਕੇ ਕਵਿਤਾ, ਜਿਹੜੀ ਕਿ ਪੂਰਵ ਮੁੱਖ ਮੰਤਰੀ ਦੀ ਬੇਟੀ ਹੈ ਆਂਧਰਾ ਦੇ, ਤੇਲੰਗਾਨਾ ਦੇ, ਜਿਹੜੀ ਕਿ ਇਸ ਸਾਰੇ ਸਕੈਮ ਦੇ ਵਿੱਚ ਇਨਵੋਲਵਡ ਸੀਗੀ, ਉਹਨੇ ਖੁਦ ਬਿਆਨ ਦਿੱਤਾ ਕਿ ਸੌ ਕਰੋੜ ਰੁਪਇਆ ਐਜ਼ ਐਡਵਾਂਸ ਰਿਸ਼ਵਤ ਦਾ ਅਸੀਂ ਅਰਵਿੰਦ ਕੇਜਰੀਵਾਲ ਨੂੰ ਦਿੱਤਾ। ਫਿਰ ਇਹਨਾਂ ਨੇ ਹੋਰ ਕਿਹਾ ਕਿ ਸਾਡੇ ਕੋਲ ਇਹ ਕੀ ਪ੍ਰੂਫ ਹੈ? ਇਹਦੇ ਕੋਲ ਈਡੀ ਨੇ ਇਹ ਪ੍ਰੂਫ ਕਰ ਦਿੱਤਾ ਕੋਰਟ ਦੇ ਵਿੱਚ ਕਿੱਥੋਂ ਪੈਸਾ ਚੱਲਿਆ, ਹਵਾਲਾ ਦੇ ਥਰੂ ਕਿੱਥੇ ਪਹੁੰਚਿਆ, ਔਰ ਉਹਨੇ ਅੱਗੇ ਜਾ ਕੇ ਜਿਹੜੇ ਗੋਆ ਦੇ ਕੈਂਡੀਡੇਟਸ ਨੂੰ ਪੈਸੇ ਦਿੱਤੇ, ਗੋਆ ਦੇ ਕੈਂਡੀਡੇਟਸ ਦੇ ਬਿਆਨ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ। ਜਿਹੜੇ ਬੰਦੇ ਨੇ ਉੱਥੇ ਰਿਸੀਵ ਕੀਤੇ ਗੋਆ 'ਚ, ਉਹ ਕਹਿੰਦਾ ਜੀ ਮੈਨੂੰ ਐਦਾਂ ਹਵਾਲਾ ਦੇ ਥਰੂ ਇੱਥੇ ਪੈਸੇ ਆਏ। ਜਿਹਨੇ ਭੇਜੇ, ਉਹ ਕਹਿੰਦਾ ਜੀ ਹਾਂ, ਮੈਂ ਪੈਸੇ ਭੇਜੇ। ਉਹਦੇ ਬਾਅਦ ਕੀ ਬਚਦਾ ਆਮ ਆਦਮੀ ਪਾਰਟੀ ਕੋਲ? ਕਿਹੜੀ ਨੈਤਿਕਤਾ ਬਚਦੀ ਹੈ? ਔਰ ਹਵਾਲਾ ਡੀਲਰਸ ਦੇ ਜਿਵੇਂ ਮੈਂ ਦੱਸਿਆ, ਸਾਰੇ ਸਟੇਟਮੈਂਟ, ਸਾਰਾ ਮਟੀਰੀਅਲ ਐਵੀਡੈਂਸ ਜਿਹੜਾ ਹੈਗਾ ਉਹਨਾਂ ਨੇ ਪ੍ਰੋਡਿਊਸ ਕੀਤਾ ਔਰ ਇਹ ਕੱਲ ਦੀ ਜੱਜਮੈਂਟ ਨੇ ਇਹ ਸਾਬਤ ਕਰ ਦਿੱਤਾ ਹੈ, ਆਮ ਆਦਮੀ ਪਾਰਟੀ ਦਾ ਰੋਮ ਰੋਮ ਭ੍ਰਸ਼ਟਾਚਾਰ 'ਚ ਡੁੱਬਿਆ ਹੋਇਆ। ਔਰ ਉਹਦੇ ਬਾਵਜੂਦ ਵੀ ਮੈਂ ਕੱਲ ਵੀ ਦੇਖ ਰਿਹਾ ਸੀ ਉਹਨਾਂ ਦੇ ਔਰ ਸੰਜੇ ਸਿੰਘ ਔਰ ਭਗਵੰਤ ਮਾਨ, ਮਨ ਨੂੰ ਦੁੱਖ ਹੁੰਦਾ ਜਦੋਂ ਉਹ ਜਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਾ ਕੇ ਵਰਤ ਰੱਖਣ ਦਾ ਨਾਟਕ ਕਰਦੇ ਨੇ, ਨੌਟੰਕੀ ਕਰਦੇ ਨੇ। ਕਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਵਾਸਤੇ ਉਹਨੇ ਕੁਰਬਾਨੀ ਕੀਤੀ, ਔਰ ਕਿੱਥੇ ਅਰਵਿੰਦ ਕੇਜਰੀਵਾਲ ਜਿਹਨੇ ਦੇਸ਼ ਨੂੰ ਲੁੱਟਣ ਦਾ ਕੰਮ ਕੀਤਾ। ਔਰ ਜਿਵੇਂ ਮੈਂ ਕਿਹਾ, ਦੇਸ਼ ਦੇ ਵਿੱਚ ਸਭ ਤੋਂ ਘੱਟ ਸਮੇਂ 'ਚ ਜੇ ਕੋਈ ਪੋਲੀਟੀਕਲ ਲੀਡਰ ਜਾਂ ਪੋਲੀਟੀਕਲ ਪਾਰਟੀ ਭ੍ਰਸ਼ਟ ਹੋਈ ਹੈ ਤੇ ਉਹ ਆਮ ਆਦਮੀ ਪਾਰਟੀ ਹੋਈ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਆਪਣੇ ਆਪ ਨੂੰ ਸੋ ਕਾਲਡ ਇਮਾਨਦਾਰ ਕਹਿੰਦੇ ਨੇ, ਇਹ ਸਾਰਾ ਸ਼ਰਾਬ ਸ਼ਰਾਬ ਘੁਟਾਲੇ ਦਾ ਇਸ਼ੂ ਕੀ ਹੈ? ਅਸੀਂ ਸਾਰੇ ਜਾਣਦੇ ਹਾਂ ਕਿ ਨਵੰਬਰ ਦੇ ਵਿੱਚ ਇੱਕੀ ਨੂੰ ਇਹ ਸ਼ਰਾਬ ਨੀਤੀ ਬਣਾਈ ਸੀਗੀ। ਤੁਸੀਂ ਥ੍ਰੈਡ ਬੋਨ ਨੂੰ ਦੇਖੋਗੇ ਤੇ ਤੁਹਾਨੂੰ ਐਗਜ਼ੈਕਟ ਪਤਾ ਲੱਗ ਜਾਏਗਾ ਕਿ ਘਪਲੇ ਕਿੰਨੇ, ਮਤਲਬ ਰਾਈਟ ਫਰੋਮ the ਡੇ ਵਨ ਇਹ ਕੰਸਪੀਰੇਸੀ ਰਚੀ ਇਹਨਾਂ ਨੇ, ਅਰਵਿੰਦ ਕੇਜਰੀਵਾਲ, ਸਿਸੋਦੀਆ ਐਂਡ ਕੰਪਨੀ ਨੇ, ਆਮ ਆਦਮੀ ਪਾਰਟੀ ਨੇ, ਕਿ ਕਿਵੇਂ ਅਸੀਂ ਕਿਕਬੈਕਸ ਲੈਣੀਆਂ ਨੇ। ਨਵੰਬਰ ਇੱਕੀ ਦੇ ਵਿੱਚ, ਸਤਾਰਾਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਇਹ ਪਾਲਿਸੀ ਬਣਾਈ ਗਈ ਔਰ ਜਦੋਂ ਚੀਫ ਸੈਕਟਰੀ ਨੇ ਇਹਦੀ ਉਹਨੂੰ ਪਤਾ ਲੱਗਿਆ ਕਿ ਇਹ 'ਚ ਗੜਬੜ ਹੋਈ ਹੈ, ਉਹਨਾਂ ਨੇ ਜਦੋਂ ਇਨਕੁਆਇਰੀ ਮਾਰਕ ਕੀਤੀ, ਤੁਰੰਤ ਵਾਪਸ ਲਿੱਤੀ। ਜੇ ਪਾਲਿਸੀ ਸਹੀ ਸੀ ਤੇ ਵਾਪਸ ਕਿਉਂ? ਫਿਰ ਪਹਿਲਾਂ ਸੱਠ ਪਰਸੈਂਟ ਜਿਹੜੇ ਠੇਕੇ ਸਨ ਸਰਕਾਰੀ ਹੁੰਦੇ ਸਨ, ਚਾਲੀ ਪਰਸੈਂਟ ਪ੍ਰਾਈਵੇਟ ਹੁੰਦੇ ਸੀਗੇ। ਇਹਨਾਂ ਨੇ ਸੌ ਪਰਸੈਂਟ ਜਿਹੜੇ ਹੈਗੇ ਨੇ ਉਹਨਾਂ ਨੂੰ ਪ੍ਰਾਈਵੇਟ ਕੀਤਾ। ਕਿਉਂ ਕੀਤਾ, ਇਹਦਾ ਜਵਾਬ ਦੇਣ। ਫਿਰ ਜਿਹੜਾ ਕਮਿਸ਼ਨ ਸੀਗਾ, ਦੋ ਪਰਸੈਂਟ ਤੋਂ ਚੱਕ ਕੇ ਬਾਰਾਂ ਪਰਸੈਂਟ ਕਰਨ ਦਾ ਇਹਨਾਂ ਦਾ ਕੀ ਮੰਤਵ ਸੀਗਾ? ਔਰ ਇਹ ਸਪਸ਼ਟ ਹੋ ਚੁੱਕਾ ਕਿ ਉਹ 'ਚ ਛੇ ਪਰਸੈਂਟ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਨੇ ਕਿਕਬੈਕਸ ਲਿੱਤੀਆਂ ਨੇ ਦੋ ਤੋਂ ਬਾਰਾਂ ਕਰਨ ਦੇ ਵਿੱਚ। ਇਸ ਦੇ ਨਾਲ ਨਾਲ ਤੁਸੀਂ ਚੋਰੀ ਔਰ ਸੀਨਾ ਚੋਰੀ ਦੇਖੋ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੇਢ ਦੋ ਮਹੀਨੇ ਦੇ ਵਿੱਚ ਇਸ ਪਾਲਿਸੀ ਦੇ ਵਿੱਚ ਜਿਹੜੇ ਇਨਵੋਲਵਡ ਸਨ, ਚਾਹੇ ਮਨੀਸ਼ ਸਿਸੋਦੀਆ, ਚਾਹੇ ਨਾਇਰ, ਚਾਹੇ ਦਿਨੇਸ਼ ਅਰੋੜਾ, ਚਾਹੇ ਰਾਘਵ, ਇਹ ਸਾਰਿਆਂ ਨੇ ਇੱਕ ਸੌ ਸੱਤਰ ਮੋਬਾਈਲ ਫੋਨ ਯੂਜ਼ ਕੀਤੇ, ਡਿਸਟਰੋਏ ਕੀਤੇ। ਕੇਜਰੀਵਾਲ ਦੇ ਪੀਏ ਨੇ ਚਾਰ ਹੈਂਡਸੈਟ ਚੇਂਜ ਕੀਤੇ। ਮਨੀਸ਼ ਸਿਸੋਦੀਆ ਨੇ ਸੋਲਾਂ ਹੈਂਡਸੈਟ ਔਰ ਚਾਰ ਸਿਮ ਬਦਲੇ। ਕੈਲਾਸ਼ ਗਹਿਲੋਤ, ਇਹਨਾਂ ਦੇ ਇੱਕ ਹੋਰ ਮੰਤਰੀ, ਤਿੰਨ ਹੈਂਡਸੈਟ ਬਦਲੇ ਔਰ ਵਿਜੇ ਨਾਇਰ, ਜਿਹਨੇ ਸਾਰਾ ਮਿਡਲਮੈਨ ਬਣ ਕੇ ਸਾਰਾ ਸਾਊਥ ਗਰੁੱਪ ਨਾਲ ਮੀਟਿੰਗਾਂ ਕਰਾਈਆਂ, ਉਹਨੇ ਸੱਤ ਹੈਂਡਸੈਟ ਬਦਲੇ। ਅਸੀਂ ਪੁੱਛਣਾ ਚਾਹੁੰਦੇ ਹਾਂ ਇਹ ਬਾਰ-ਬਾਰ ਹੈਂਡਸੈਟ ਬਦਲਣ ਦਾ ਕੀ ਖੇਲ ਹੈ? ਕਿਉਂ ਬਾਰ-ਬਾਰ ਹੈਂਡਸੈਟ ਬਦਲੇ ਜਾ ਰਹੇ ਸੀਗੇ? ਇੱਕ ਸੌ ਸੱਤਰ ਦਿਨ ਨਹੀਂ ਪੂਰੇ ਹੋਏ ਉਸ ਪਾਲਿਸੀ ਦੇ ਤੇ ਡੇਢ ਮਹੀਨੇ ਦਾ ਖੇਡ ਸੀਗਾ ਪਾਲਿਸੀ ਡਰਾਫਟ ਕਰਨਾ ਔਰ ਬਣਾਉਣਾ, ਤੇ ਇੱਕ ਸੌ ਸੱਤਰ ਮੋਬਾਈਲ ਫੋਨ ਲੋਕਾਂ ਨੇ ਚੇਂਜ ਕੀਤੇ। ਇਹਦਾ ਕੀ ਕਾਰਨ ਹੈ? ਇਹ ਦੇਸ਼ ਦੀ ਜਨਤਾ ਨੂੰ, ਅਰਵਿੰਦ ਕੇਜਰੀਵਾਲ ਨੂੰ ਦੱਸਣਾ ਚਾਹੀਦਾ। ਇਹਦੇ ਨਾਲ ਨਾਲ ਅਸੀਂ ਸਾਰੇ ਜਾਣਦੇ ਹਾਂ ਕਿ ਸਰਕਾਰੀ ਸਿਸਟਮ ਜਿਹੜਾ ਵੀ ਹੁੰਦਾ, ਉਹ ਸਰਕਾਰੀ ਵੈਬਸਾਈਟ ਤੇ ਚੱਲਦਾ ਹੈ। ਪਾਲਿਸੀ ਡਰਾਫਟ ਹੁੰਦੀ ਹੈ, ਸੀਨੀਅਰ ਅਫਸਰ ਕੋਲ ਜਾਂਦੀ ਹੈ, ਫਿਰ ਉੱਪਰਲੇ ਅਫਸਰ ਕੋਲ ਜਾਂਦੀ ਹੈ, ਫਿਰ ਸੈਕਟਰੀ ਕੋਲ ਜਾਂਦੀ ਹੈ, ਪ੍ਰਿੰਸੀਪਲ ਸੈਕਟਰੀ ਕੋਲ ਜਾਂਦੀ ਹੈ, ਚੀਫ ਸੈਕਟਰੀ ਕੋਲ ਜਾਂਦੀ ਹੈ, ਮੰਤਰੀ ਕੋਲ ਜਾਂਦੀ ਹੈ, ਉਹਨਾਂ ਦੇ ਕਮੈਂਟਸ ਆਉਂਦੇ ਨੇ, ਉਹਦੀ ਵਾਪਸੀ ਹੁੰਦੀ ਹੈ, ਫਿਰ ਉਹ ਡਰਾਫਟ ਬਣ ਕੇ ਫਿਰ ਦੁਬਾਰਾ ਉੱਪਰ ਥੱਲੇ ਜਾਂਦਾ ਹੈ। ਇਹ ਸਾਰੀ ਦੀ ਸਾਰੀ ਪਾਲਿਸੀ ਸਰਕਾਰੀ ਵੈਬਸਾਈਟ ਤੋਂ ਬਾਹਰ ਕਿਉਂ ਰੱਖੀ? ਇਹ ਸਾਰੀ ਸਾਰੀ ਪਾਲਿਸੀ ਆਪਣੇ ਪ੍ਰਾਈਵੇਟ ਜਿਹੜੇ ਨੈਟਵਰਕ ਸੀਗਾ, ਸਿਸਟਮ ਸੀਗਾ, ਉਹਦੇ ਤੇ ਕਿਉਂ ਆਦਾਨ ਪ੍ਰਦਾਨ ਕੀਤਾ ਗਿਆ? ਇਹ ਸਾਫ਼ ਦਰਸਾਉਂਦਾ ਹੈ ਕਿ ਦਾਲ 'ਚ ਕਾਲਾ ਨਹੀਂ ਸੀ, ਪੂਰੀ ਦੀ ਪੂਰੀ ਦਾਲ ਕਾਲੀ ਸੀ। ਔਰ ਮਿਸਟਰ ਕੇ ਅਰਵਿੰਦ, ਮਨੀਸ਼ ਸਿਸੋਦੀਆ ਦੇ ਜਿਹੜੇ ਪੀਐਸ ਸਨ, ਉਹਨਾਂ ਨੇ ਈਡੀ ਕੋਲ ਹੀ ਨਹੀਂ, ਕੋਰਟ ਦੇ ਵਿੱਚ ਆ ਕੇ ਇੱਕ ਸੌ ਚੌਂਹਠ ਚ ਬਿਆਨ ਦਰਜ ਕਰਾਏ ਨੇ ਕਿ ਮੈਂ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ 'ਚ ਅਰਵਿੰਦ ਕੇਜਰੀਵਾਲ ਦੇ ਘਰ ਮੈਨੂੰ ਉਹ ਡਰਾਫਟ ਦਿੱਤਾ ਗਿਆ ਪਾਲਿਸੀ ਦਾ, ਜਿਹਦੇ 'ਚ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਕਮਿਸ਼ਨ ਦਾ ਇਹ ਵਾਧਾ ਕੀਤਾ ਗਿਆ ਸੀਗਾ। ਦਿਨੇਸ਼ ਅਰੋੜਾ ਜਿਹੜੇ ਅਪਰੂਵਰ ਬਣੇ, ਉਹਨਾਂ ਨੇ ਸਾਰੀਆਂ ਚੀਜ਼ਾਂ ਖੋਲ੍ਹ ਕੇ ਰੱਖ ਦਿੱਤੀਆਂ। ਰਾਘਵ ਮਗੁੰਟਾ ਜਿਹੜੇ ਕਾਂਗਰਸ ਦੇ ਸੀਗੇ, ਉਹਨਾਂ ਨੇ ਸਾਰੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ ਔਰ ਅੱਜ ਇਹ ਐਸਟੈਬਲਿਸ਼ ਹੋ ਚੁੱਕਾ ਹੈ। ਮਨੀ ਟ੍ਰੇਲ ਵੀ ਮਿਲ ਗਈ, ਸਾਰਾ ਸਿਸਟਮ ਕੋਲੈਪਸ ਕਰ ਗਿਆ ਇਹਨਾਂ ਜੋ ਇਹਨਾਂ ਨੇ ਲੁਕੋਇਆ ਸੀਗਾ। ਕੋਰਟ ਦੇ ਵਿੱਚ ਈਡੀ ਨੇ ਬਕਾਇਦਾ ਇਹਨਾਂ ਦੇ WhatsApp chats, ਇਹਨਾਂ ਦੇ ਈਮੇਲਸ ਦੇ ਉਹ ਸਾਰੇ ਵਿਵਸਥਾਵਾਂ ਜਿਹੜੀਆਂ ਜੋ ਉਹਨਾਂ ਨੇ ਆਦਾਨ ਪ੍ਰਦਾਨ ਕੀਤੀਆਂ ਸੀ, ਉਹ ਪ੍ਰੋਡਿਊਸ ਕੀਤੀਆਂ, ਨੰਬਰਸ ਪ੍ਰੋਡਿਊਸ ਕੀਤੇ, ਲੋਕੇਸ਼ਨਸ ਕਿੱਥੇ ਬਹਿ ਕੇ ਉਹ ਕੀਤਾ, ਉਹ ਸਾਰਾ ਪ੍ਰੋਡਿਊਸ ਕੀਤਾ। ਔਰ ਕਿਉਂ ਬਾਰ-ਬਾਰ ਮਨੀਸ਼ ਸਿਸੋਦੀਆ ਹੈਦਰਾਬਾਦ ਜਾ ਕੇ ਸਾਊਥ ਗਰੁੱਪ ਨਾਲ ਮੀਟਿੰਗਾਂ ਕਰਦੇ ਪਏ ਸੀਗੇ? ਐਕਸਾਈਜ਼ ਪਾਲਿਸੀ ਦਿੱਲੀ ਦੀ ਬਣਨੀ ਹੈ ਔਰ ਮੀਟਿੰਗਾਂ ਹੈਦਰਾਬਾਦ 'ਚ ਜਾ ਕੇ ਹੋ ਰਹੀਆਂ ਨੇ। ਇਹ ਸਾਰੇ ਵੱਡੇ ਪ੍ਰਸ਼ਨ ਚਿੰਨ੍ਹ ਜਿਹੜੇ ਹੈਗੇ ਨੇ ਸੋ ਕਾਲਡ ਇਮਾਨਦਾਰ ਆਮ ਆਦਮੀ ਪਾਰਟੀ ਔਰ ਉਹਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਉੱਤੇ ਅੱਜ ਇਹ ਪ੍ਰਸ਼ਨ ਚਿੰਨ੍ਹ ਬਣ ਕੇ ਰਹਿ ਗਿਆ। ਔਰ ਅੱਜ ਦੀ ਡੇਟ ਦੇ ਵਿੱਚ ਐਸਟੈਬਲਿਸ਼ ਹੋ ਗਿਆ ਕਿ ਸਭ ਤੋਂ ਭ੍ਰਸ਼ਟਮ ਪਾਰਟੀ ਆਮ ਆਦਮੀ ਪਾਰਟੀ ਔਰ ਸਭ ਤੋਂ ਭ੍ਰਸ਼ਟ ਅਰਵਿੰਦ ਕੇਜਰੀਵਾਲ। ਔਰ ਉਸ ਤੋਂ ਵੱਡੇ ਦੁੱਖ ਦੀ ਗੱਲ ਕਿ ਅੰਬੇਦਕਰ ਸਾਹਿਬ ਦੀ ਫੋਟੋ ਇੱਕ ਪਾਸੇ ਹੋਵੇ, ਇੱਕ ਪਾਸੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਹੋਵੇ ਔਰ ਉਹਦੇ ਬਰਾਬਰੀ ਦੇ ਉੱਤੇ ਦਰਮਿਆਨ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ, ਮੈਂ ਸਮਝਦਾ ਇਹ ਅੰਬੇਦਕਰ ਸਾਹਿਬ ਜੀ ਦਾ, ਭੀਮ ਰਾਓ ਅੰਬੇਦਕਰ ਜੀ ਦਾ ਔਰ ਸ਼ਹੀਦ ਆਜ਼ਮ ਭਗਤ ਸਿੰਘ ਦਾ ਇਹ ਅਪਮਾਨ ਹੈ ਕਿ ਇੱਕ ਭ੍ਰਸ਼ਟ ਆਦਮੀ, ਦੇਸ਼ ਨੂੰ ਲੁੱਟਣ ਵਾਲਾ, ਦੇਸ਼ ਦੀ ਜਨਤਾ ਦੇ ਪੈਸੇ ਨੂੰ ਲੁੱਟਣ ਵਾਲਾ, ਉਹਦੀ ਫੋਟੋ ਉਹਦੇ ਬਰਾਬਰ ਲਗਾਈ ਗਈ। ਇਹ ਬਹੁਤ ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਜਿਸ ਤਰੀਕੇ ਦਾ ਖੇਡ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤਾ ਸੀਗਾ, ਅੱਜ ਉਹਦਾ ਅੰਤ ਹੋਣ ਜਾ ਰਿਹਾ।
ਸਲੀਮ ਸਾਹਿਬ, ਕੋਰਟ ਦੀ ਟਿੱਪਣੀ ਤੋਂ ਬਾਅਦ ਤੁਹਾਨੂੰ ਸੀਐਮ ਜਿਹੜਾ ਅਹੁਦਾ ਇਹਨੇ ਆਪਣੇ ਕੋਲ ਰੱਖਿਆ, ਉਹਨੂੰ ਦੇਣਾ ਚਾਹੀਦਾ ਤਿਆਗ ਪੱਤਰ?
ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਤੁਰੰਤ ਸੀਐਮ ਪਦ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਹਾਈ ਕੋਰਟ ਨੇ ਟਿੱਪਣੀਆਂ ਕੀਤੀਆਂ ਨੇ, ਚਾਹੇ ਉਹ ਮਨੀਸ਼ ਸਿਸੋਦੀਆ ਦੇ ਕੇਸ 'ਚ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਦੀ ਟਿੱਪਣੀਆਂ ਹੋਣ, ਚਾਹੇ ਅਰਵਿੰਦ ਕੇਜਰੀਵਾਲ ਦੇ ਕੇਸ ਦੇ ਵਿੱਚ ਕੱਲ ਹਾਈ ਹਾਈ ਕੋਰਟ ਦੁਆਰਾ ਟਿੱਪਣੀਆਂ ਕੀਤੀਆਂ ਗਈਆਂ ਨੇ, ਔਰ ਜਿਸ ਤਰੀਕੇ ਦਾ ਐਵੀਡੈਂਸ, ਡਾਕੂਮੈਂਟਰੀ, ਫਾਈਲਾਂ, ਜਿਹੜਾ ਆਪਣੇ ਇਹਨਾਂ ਦੇ ਮੋਬਾਈਲ ਨੰਬਰ, ਸਾਰਾ ਕੁਝ ਜਿਹੜਾ ਟ੍ਰੇਸ ਆਊਟ ਕਰਕੇ ਈਡੀ ਨੇ ਕੋਰਟ ਸਾਹਮਣੇ ਪ੍ਰੋਡਿਊਸ ਕੀਤਾ, ਉਹਦੇ ਬਾਅਦ ਜੋ ਕੋਰਟ ਦੀ ਟਿੱਪਣੀ ਆਈ ਹੈ, ਮੈਂ ਸਮਝਦਾ ਉਹਦੇ ਬਾਅਦ ਇੱਕ ਮਿੰਟ ਵੀ ਅਰਵਿੰਦ ਕੇਜਰੀਵਾਲ ਨੂੰ ਐਜ਼ ਮੁੱਖ ਮੰਤਰੀ ਰਹਿਣ ਦਾ ਅਧਿਕਾਰ ਨਹੀਂ ਹੈਗਾ। ਔਰ ਇੱਕ ਚੀਜ਼ ਮੈਂ ਹੋਰ ਕਰਨੀ ਚਾਹਾਂਗਾ, ਇਹ ਸੋ ਕਾਲਡ ਇੰਡੀ ਅਲਾਈਅੰਸ ਵਾਲੇ ਜਿਹੜੇ ਫਿਰਦੇ ਨੇ, ਇਹ ਉਹੀ ਲੋਕ ਨੇ ਰਾਮ ਅੱਜ ਤੋਂ ਦਸ ਸਾਲ ਪਹਿਲਾਂ ਰਾਮਲੀਲਾ ਮੈਦਾਨ ਦੇ ਵਿੱਚ, ਸਮੇਂ ਦਾ ਚੱਕਰ ਦੇਖੋ, ਉਸੇ ਰਾਮਲੀਲਾ ਮੈਦਾਨ ਜਿੱਥੇ ਇੰਡੀਆ ਅਗੇਂਸਟ ਕਰਪਸ਼ਨ ਦੀ ਮੂਵਮੈਂਟ ਚੋਂ ਅਰਵਿੰਦ ਕੇਜਰੀਵਾਲ ਨਿਕਲਿਆ, ਜਿਸ ਰਾਮਲੀਲਾ ਮੈਦਾਨ ਦੇ ਵਿੱਚ ਬੋਰੇ ਭਰ ਭਰ ਕੇ ਇਹਨੇ ਦਿਖਾਇਆ ਸੀਗਾ ਕਿ ਆ ਸ਼ੀਲਾ ਦੀਕਸ਼ਿਤ ਦੇ ਮੇਰੇ ਤਿੰਨ ਬੋਰੇ ਭਰੇ ਪਏ ਨੇ ਭ੍ਰਸ਼ਟਾਚਾਰ ਦੇ ਫਾਈਲਾਂ ਦੇ। ਇਹ ਉਹੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸੋਨੀਆ ਗਾਂਧੀ ਨੂੰ, ਰਾਹੁਲ ਗਾਂਧੀ ਨੂੰ, ਪ੍ਰਿਯੰਕਾ ਨੂੰ ਔਰ ਜੀਜਾ ਜੀ ਨੂੰ ਭ੍ਰਸ਼ਟ ਕਿਹਾ ਸੀ। ਇਹ ਉਹੀ ਅਰਵਿੰਦ ਕੇਜਰੀਵਾਲ ਉਸੇ ਰਾਮਲੀਲਾ ਮੈਦਾਨ ਤੋਂ ਉਹਨੇ ਸ਼ਰਦ ਪਵਾਰ ਨੂੰ ਭ੍ਰਸ਼ਟ ਕਿਹਾ ਸੀ। ਇਹ ਉਹੀ ਅਰਵਿੰਦ ਕੇਜਰੀਵਾਲ ਉਸੇ ਰਾਮਲੀਲਾ ਮੈਦਾਨ ਦੇ ਉਸੇ ਸਟੇਜ ਦੇ ਉੱਤੋਂ ਲਾਲੂ ਯਾਦਵ, ਤੇਜਸਵੀ ਯਾਦਵ, ਮੁਲਾਇਮ ਯਾਦਵ, ਅਖਿਲੇਸ਼ ਯਾਦਵ, ਮਮਤਾ ਬੈਨਰਜੀ, ਸਟਾਲਿਨ ਔਰ ਕੇਸੀਆਰ ਕੇ ਕੇ ਕਵਿਤਾ ਦੇ ਪਿਤਾ ਜੀ, ਇਹਨਾਂ ਸਾਰਿਆਂ ਨੂੰ ਭ੍ਰਸ਼ਟ ਕਿਹਾ ਸੀਗਾ। ਔਰ ਸਮੇਂ ਦਾ ਚੱਕਰ ਦੇਖੋ, ਉਸੇ ਰਾਮਲੀਲਾ ਮੈਦਾਨ 'ਚ ਉਸੇ ਸਟੇਜ ਦੇ ਉੱਤੇ ਇਹ ਸਾਰੇ ਭ੍ਰਸ਼ਟ ਹੋ ਕੇ ਅੱਜ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਲੱਗੇ ਨੇ। ਔਰ ਅਰਵਿੰਦ ਕੇਜਰੀਵਾਲ ਉਹਨਾਂ ਭ੍ਰਸ਼ਟ ਲੋਕਾਂ ਦੇ ਜਿਨ੍ਹਾਂ ਦੇ ਉੱਤੇ ਇਹਨੇ ਪਾਰਟੀ ਬਣਾਈ ਸੀ ਭ੍ਰਸ਼ਟ ਕਹਿ ਕੇ, ਅੱਜ ਉਹਨਾਂ ਦੀ ਗੋਦੀ 'ਚ ਬਹਿ ਕੇ ਆਪਣੇ ਆਪ ਨੂੰ ਬਚਾਉਣ ਦਾ ਪ੍ਰਯਾਸ ਕਰ ਰਿਹਾ। ਇਹ ਸਮੇਂ ਦਾ ਕਾਲ ਚੱਕਰ ਹੈ। ਔਰ ਮੈਂ ਸਮਝਦਾ ਕਿ ਅੱਜ ਪੂਰਾ ਦੇਸ਼ ਇਸ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਆਮ ਆਦਮੀ ਦਾ ਚੋਲਾ ਪਾਇਆ ਹੋਇਆ ਸੀਗਾ, ਇਮਾਨਦਾਰੀ ਦਾ ਢੋਂਗ ਰਚ ਰਹੇ ਸੀਗੇ, ਅੱਜ ਉਹ ਉਤਰ ਗਿਆ ਔਰ ਦੇਸ਼ ਸਮਝ ਚੁੱਕਾ ਹੈ ਕਿ ਸਭ ਤੋਂ ਭ੍ਰਸ਼ਟ ਮੁੱਖ ਮੰਤਰੀ ਔਰ ਸਭ ਤੋਂ ਭ੍ਰਸ਼ਟ ਪਾਰਟੀ।
ਜੀ ਸਾਹਿਬ, ਪੰਜਾਬ ਬੀਜੇਪੀ ਪਹਿਲੇ ਦਿਨ ਤੋਂ ਕਹਿੰਦੀ ਰਹੀ ਹੈ ਵੀ ਜਿਹੜਾ ਸ਼ਰਾਬ ਨੀਤੀ ਦਿੱਲੀ 'ਚ ਇਹਨਾਂ ਨੇ ਲਾਗੂ ਕੀਤੀ, ਉਹੀ ਪੰਜਾਬ 'ਚ ਹੋਈ ਹੈ।
ਸਰ, ਪੰਜਾਬ 'ਚ ਵੀ ਉਹੀ
ਤੇ ਪੰਜਾਬ 'ਚ ਤੁਸੀਂ ਕੀ ਡਿਮਾਂਡ ਕਰਦੇ ਹੋ ਵੀ ਭਗਵੰਤ ਮਾਨ ਦੀ ਸਰਕਾਰ ਦੀ ਵੀ ਈਡੀ ਨੂੰ ਜਾਂਚ ਕਰਨੀ ਚਾਹੀਦੀ ਹੈ?
ਉਹਦੀ ਆਲਰੇਡੀ ਤੁਹਾਨੂੰ ਧਿਆਨ ਚ ਹੋਏਗਾ, ਅਸੀਂ ਸਾਰੇ ਜਾਣਦੇ ਹਾਂ ਕਿ ਜਿੱਥੇ ਤੱਕ ਪੰਜਾਬ ਦੀ ਸ਼ਰਾਬ ਨੀਤੀ ਹੈ, ਇਹ ਸੇਮ ਜਿਹੜੀ ਦਿੱਲੀ ਦੀ ਸ਼ਰਾਬ ਨੀਤੀ ਹੈ, ਉਸੇ ਦਾ ਹੀ ਇਹ ਪ੍ਰਗਟਾਵਾ ਹੈ। ਇੱਥੇ ਵੀ ਉਹੀ ਨੀਤੀ ਅਪਲਾਈ ਕੀਤੀ ਔਰ ਜਿਹੜੇ ਬੰਦੇ ਉੱਥੇ ਕਿੰਗ ਪਿੰਨ ਸਨ, ਉਹੀ ਇੱਥੇ ਕਿੰਗ ਪਿੰਨ ਨੇ ਇਹਦਾ। ਔਰ ਸਾਰੀ ਪਾਲਿਸੀ ਫੇਰ ਜਾ ਕੇ ਪੰਜਾਬ ਦੇ ਅਫਸਰਾਂ ਨੇ ਮਨੀਸ਼ ਸਿਸੋਦੀਆ ਦੇ ਘਰੇ ਬਹਿ ਕੇ ਬਣਾਈ ਹੈ। ਉਹ ਦਿਨ ਦੂਰ ਨਹੀਂਗਾ ਜਿੱਦਣ ਪੰਜਾਬ ਦੀ ਸ਼ਰਾਬ ਪਾਲਿਸੀ ਦੇ ਉੱਤੇ ਵੀ ਈਡੀ ਕਾਰਵਾਈ ਕਰੇਗੀ। ਅਸੀਂ ਉਮੀਦ ਕਰਦੇ ਹਾਂ, ਕਿਉਂਕਿ ਇਹਦੇ ਤਾਰ ਉਹਦੇ ਨਾਲ ਜੁੜੇ ਨੇ, ਅਸੀਂ ਮੰਗ ਕਰਦੇ ਹਾਂ ਔਰ ਆਲਰੇਡੀ ਈਡੀ ਨੇ ਕੁਝ ਅਫਸਰਾਂ ਨੂੰ ਇਨਵੈਸਟੀਗੇਸ਼ਨ ਵਾਸਤੇ ਬੁਲਾਇਆ ਵੀ ਹੈ। ਔਰ ਕੁਝ ਆਫੀਸਰਸ ਨੂੰ ਮੈਂ ਪੁੱਛਣਾ ਚਾਹਨਾ ਭਗਵੰਤ ਮਾਨ ਨੂੰ, ਜਦੋਂ ਈਡੀ ਨੇ ਕੁਝ ਅਫਸਰਾਂ ਨੂੰ ਬੁਲਾਇਆ ਤੇ ਇਹਨਾਂ ਨੇ ਉਹਨਾਂ ਨੂੰ ਭੇਜਣ ਤੋਂ ਕਿਉਂ ਮਨਾ ਕੀਤਾ, ਇਹ ਵੀ ਪੰਜਾਬ ਦੀ ਜਨਤਾ ਨੂੰ ਦੱਸਣ। Why they have denied the permission? Punjab ਦੀ ਜਨਤਾ ਨੂੰ ਦੱਸੇ ਭਗਵੰਤ ਮਾਨ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਵੀ ਜਿਸ ਤਰੀਕੇ ਨਾਲ ਪੰਜ ਪਰਸੈਂਟ ਤੋਂ ਦਸ ਪਰਸੈਂਟ ਕਮਿਸ਼ਨ ਕੀਤੀ ਗਈ, ਸਾਡਾ ਆਰੋਪ ਹੈ ਕਿ ਉਹਦੇ ਵਿੱਚ ਵੀ ਪੰਜ ਪਰਸੈਂਟ ਦੀ ਕਿਕਬੈਕ ਆਮ ਆਦਮੀ ਪਾਰਟੀ ਨੇ ਲਿੱਤੀ ਹੈ।
ਬੀਜੇਪੀ ਲੀਡਰ ਜਦੋਂ ਪਿੰਡਾਂ ਦੇ ਵਿੱਚ ਆਉਣਗੇ?
ਦੇਖੋ, ਇੰਡੀਆ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਇੱਥੇ ਹਰ ਵਿਅਕਤੀ ਨੂੰ ਆਪਣਾ ਵਿਸ਼ਾ ਰੱਖਣ ਦੀ ਆਜ਼ਾਦੀ ਹੈ। ਲੇਕਿਨ ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਪੁੱਛਣਾ ਚਾਹਾਂਗਾ, ਤੁਸੀਂ ਕਿਸੇ ਦੂਸਰੇ ਪਾਰਟੀ ਨੂੰ ਜਾਂ ਕਿਸੇ ਨੂੰ ਵੀ ਉਹਦੇ ਪ੍ਰਚਾਰ ਤੋਂ ਕਿਵੇਂ ਰੋਕ ਸਕਦੇ ਹੋ? ਕਿਆ ਤੁਹਾਡੇ ਕੋਲ ਅਧਿਕਾਰ ਨੇ, ਦੂਸਰੇ ਕੋਲ ਅਧਿਕਾਰ ਨਹੀਂ ਹੈ? ਜਿੱਥੇ ਤੱਕ ਕਿਸਾਨੀ ਦਾ ਪ੍ਰਸ਼ਨ ਹੈ, ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਪਾਰਟੀ ਹੈ, ਕਿਸਾਨ ਹਿਤੈਸ਼ੀ ਪਾਰਟੀ ਹੈ, ਕਿਸਾਨ ਪੱਖੀ ਪਾਰਟੀ ਹੈ। ਜੇ ਕਿਸਾਨਾਂ ਦੀ ਚਿੰਤਾ ਕੀਤੀ ਹੈ ਦੇਸ਼ ਦੀ ਆਜ਼ਾਦੀ ਦੇ ਬਾਅਦ, ਤੇ ਪਹਿਲੀ ਨਰਿੰਦਰ ਮੋਦੀ ਦੀ ਸਰਕਾਰ ਹੈ ਜਿਹਨੇ ਕਿਸਾਨਾਂ ਦੀ ਚਿੰਤਾ ਕੀਤੀ ਔਰ ਉਹਨਾਂ ਨੂੰ ਛੇ ਹਜ਼ਾਰ ਰੁਪਈਆ ਸਾਲ ਦਾ ਦਿੱਤਾ। ਇਹ ਪਹਿਲੀ ਹਿੰਦੁਸਤਾਨ ਦੀ ਆਜ਼ਾਦੀ ਦੇ ਬਾਅਦ ਨਰਿੰਦਰ ਮੋਦੀ ਦੀ ਸਰਕਾਰ ਹੈ ਜਿਹਨੇ ਡੀਏਪੀ ਦੇ ਉੱਤੇ ਅੱਜ ਵੀ ਬਾਰਾਂ ਸੌ ਚ ਬੋਰੀ ਦੇ ਰਹੇ ਹੈ, ਜਦਕਿ ਉਹਦੀ ਕੀਮਤ ਤਿੰਨ ਹਜ਼ਾਰ ਤੋਂ ਉੱਪਰ ਹੋ ਚੁੱਕੀ ਹੈ। ਬਾਕੀ ਸਾਰਾ ਅਠਾਰਾਂ ਸੌ ਪਲੱਸ ਜਿਹੜੀ ਕਿ ਸਬਸਿਡੀ ਜਿਹੜੀ ਕਿ ਕੇਂਦਰ ਸਰਕਾਰ ਦੇ ਰਹੀ ਹੈ। ਅੱਜ ਇਹ ਉਹੀ ਨਰਿੰਦਰ ਮੋਦੀ ਦੀ ਸਰਕਾਰ ਹੈ ਜਿਸ ਨੇ ਫਸਲਾਂ ਦੇ ਉੱਤੇ ਐਮਐਸਪੀ ਚ ਬੜੋਤਰਾ ਕੀਤੀ, ਬੜੋਤਰਾ ਹੀ ਨਹੀਂ ਕੀਤੀ, ਕੰਪੈਰੀਟਿਵਲੀ ਅਸੀਂ ਕਈ ਗੁਣਾ ਜ਼ਿਆਦਾ ਫਸਲਾਂ ਜਿਹੜੀਆਂ ਹੈਗੀਆਂ ਨੇ ਐਮਐਸਪੀ ਤੇ ਖਰੀਦੀਆਂ। ਇਹੀ ਨਹੀਂ ਹੋਇਆ, ਅਸੀਂ ਇਹ ਵੀ ਇਨਸ਼ੋਰ ਕੀਤਾ ਕਿ ਕਿਸਾਨ ਦੇ ਖਾਤੇ 'ਚ ਅੜਤਾਲੀ ਘੰਟੇ ਦੇ ਵਿੱਚ ਪੇਮੈਂਟ ਜਾਵੇ। ਜੇ ਇਹ ਕੰਮ ਕਰ ਪਾਏ ਤੇ ਨਰਿੰਦਰ ਮੋਦੀ ਕਰ ਪਾਏ। ਫਿਰ ਉਸ ਦੇ ਬਾਅਦ ਵੀ ਆਪਾਂ ਇਹ ਸੋਚੀਏ। ਔਰ ਜਿੱਥੇ ਤੱਕ ਪੰਜਾਬ ਦੇ ਕਿਸਾਨਾਂ ਦਾ ਸਵਾਲ ਹੈ, ਜਦੋਂ ਹੁਣ ਐਜੀਟੇਸ਼ਨ ਸ਼ੁਰੂ ਹੋਈ, ਸਾਡੇ ਤਿੰਨ ਮੰਤਰੀ ਤਿੰਨ ਵਾਰ, ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ ਚੰਡੀਗੜ੍ਹ ਚੱਲ ਕੇ ਆਏ, ਇਹਨਾਂ ਨਾਲ ਗੱਲਬਾਤ ਤੇ ਟੇਬਲ ਤੇ ਬੈਠੇ। ਮੈਂ ਪੁੱਛਣਾ ਚਾਹੁੰਦਾ, ਰੇੜਕਾ ਕਿਸ ਗੱਲ ਦਾ? ਕੋਈ ਵੀ ਵਿਸ਼ਾ ਹੋਵੇ, ਟੇਬਲ ਤੇ ਬੈਠ ਕੇ ਹੱਲ ਹੁੰਦਾ। ਕਿਸਾਨ ਸਾਡੇ ਭਰਾ ਨੇ, ਲੇਕਿਨ ਮੈਂ ਇਹ ਕਹਾਂਗਾ ਕਿਸਾਨ ਅੱਜ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਮੈਂ ਪੂਰੇ ਪੰਜਾਬ ਦਾ ਦੌਰਾ ਕਰਕੇ ਆਇਆ ਔਰ ਪਿੰਡਾਂ 'ਚ ਵੀ ਗਿਆ ਵਾਂ। ਸਾਡੇ ਬੂਥ ਸੰਮੇਲਨ ਹੋਏ ਨੇ, ਪਿਓਰ ਦਿਹਾਤੀ ਇਲਾਕਿਆਂ 'ਚ ਹੋਏ ਨੇ, ਸੱਤ ਸੱਤ ਸੌ, ਹਜ਼ਾਰ ਹਜ਼ਾਰ ਦੇ ਬੂਥ ਸੰਮੇਲਨ ਸਾਡੇ ਹੋਏ ਨੇ। ਇਹ ਕਿਵੇਂ ਕਹਿ ਸਕਦੇ ਨੇ ਕਿ ਕਿਸਾਨ ਸਾਡੇ ਨਾਲ ਨਹੀਂ, ਭਾਰਤੀ ਜਨਤਾ ਪਾਰਟੀ ਦੇ ਨਾਲ ਨਹੀਂ ਗੇ? ਇਹ ਜਥੇਬੰਦੀਆਂ ਦੀ ਅੰਦੋਲਨ ਹੈਗਾ।
ਉਹ ਕਹਿੰਦੇ ਜੀ ਅਸੀਂ ਸਵਾਲ ਕਰਾਂਗੇ, ਕਹਿੰਦੇ ਉਹ ਵੀ
ਮੈਂ ਕਿਹਾ ਜੀ ਉਹਨਾਂ ਦਾ ਅਧਿਕਾਰ, ਲੇਕਿਨ ਰਸਤਾ ਰੋਕਣ ਦਾ ਅਧਿਕਾਰ ਉਹਦੇ ਕੋਲ ਕਿਸੇ ਕੋਲ ਨਹੀਂ ਹੈਗਾ ਜੀ।
ਉਹ ਕਹਿੰਦੇ ਦਿੱਲੀ ਜਾਣ ਲੱਗੇ ਰੋਕਿਆ ਸਾਨੂੰ।
ਦੇਖੋ, ਗੱਲ ਇਹ ਹੈ ਕਿ ਮੈਂ ਤੇ ਪੁੱਛ ਰਿਹਾ ਜੀ, ਜਦੋਂ ਤਿੰਨ ਮੰਤਰੀ ਆਏ, ਉਹਨੇ ਕਿਹਾ ਜੀ ਦੱਸੋ ਤੁਹਾਨੂੰ ਕੀ, ਇਹਨਾਂ ਨੇ ਪੰਜ ਫਸਲਾਂ ਗਿਣਾਈਆਂ, ਮੱਕਾ, ਕਪਾਹ ਤੇ ਤਿੰਨ ਦਾਲਾਂ, ਮਸਰ, ਮੂੰਗ ਤੇ ਅਰਹਰ। ਉਹਨਾਂ ਨੇ ਕਿਹਾ ਜੀ ਕਿ ਪੰਜ ਸਾਲ ਲਈ ਇਹ ਪੰਜਾਂ ਫਸਲਾਂ ਦੀ ਗਰੰਟੀ ਦੇਣ ਨੂੰ ਤਿਆਰ ਆ, ਲਿਖ ਕੇ ਦੇਣ ਨੂੰ ਤਿਆਰ ਆ। ਉਹਦੇ ਉਹਦੇ ਇਲਾਵਾ ਪੰਜਾਬ 'ਚ ਕਿਹੜੀ ਫਸਲ ਹੁੰਦੀ, ਮੈਨੂੰ ਦੱਸ ਦੇਣ। ਜਦ ਅਸੀਂ ਜਿਹੜੀ ਪੰਜਾਬ 'ਚ ਫਸਲ ਉਗਦੀ ਹੈ, ਇਹ ਐਮਐਸਪੀ ਦੀ ਗਰੰਟੀ ਮੰਗਦੇ, ਅਸੀਂ ਐਮਐਸਪੀ ਲਿਖ ਕੇ ਦੇਣ ਨੂੰ ਤਿਆਰ ਹਾਂ, ਫਿਰ ਰੇੜਕਾ ਕਿਸ ਗੱਲ ਦਾ? ਮੈਂ ਤਾਂ ਇੱਕ ਸਟੈਪ ਹੋਰ ਅੱਗੇ ਜਾਣਾ, ਕਿਸਾਨ ਵੀਰ ਇਹ ਦੱਸਣ ਉਹਨਾਂ ਨੇ ਪੰਜਾਬ 'ਚ ਕਿਹੜੀ ਫਸਲ ਹੋਰ ਉਗਾਣੀ ਹੈ, ਅਸੀਂ ਉਹ ਵੀ ਐਮਐਸਪੀ ਚੱਕੀ ਜਾਵੇ, ਅਸੀਂ ਉਹਨਾਂ ਦੇ ਨਾਲ ਜਾ ਕੇ ਗੱਲ ਕਰਾਂਗੇ। ਲੇਕਿਨ ਗੱਲਬਾਤ ਤੇ ਟੇਬਲ ਤੇ ਹੀ ਬਹਿ ਕੇ ਹੋਏ। ਆਓ ਆਪਾਂ ਟੇਬਲ ਤੇ ਬੈਠੀਏ। ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਆਓ ਆਪਾਂ ਟੇਬਲ ਤੇ ਬੈਠੀਏ, ਸਮੱਸਿਆ ਦਾ ਹੱਲ ਕਰੀਏ। ਬੀਜੇਪੀ ਇੱਕ ਐਸੀ ਪਾਰਟੀ ਹੈ ਜਿਹੜੀ ਕਿਸਾਨ ਪੱਖੀ ਹੈ। ਮੈਂ ਬਾਰ-ਬਾਰ ਕਹਿ ਰਿਹਾ, ਜੇ ਕਿਸਾਨਾਂ ਦਾ ਹਿੱਤ ਹੋ ਸਕਦਾ ਹੈ, ਕੇਵਲ ਬੀਜੇਪੀ ਔਰ ਨਰਿੰਦਰ ਮੋਦੀ ਦੇ ਹੱਥਾਂ 'ਚ ਹੋ ਸਕਦਾ ਹੈ। ਕਿਸਾਨ ਦਾ ਹਿੱਤ ਜੇ ਸੁਰੱਖਿਅਤ ਹੈਗਾ ਤੇ ਬੀਜੇਪੀ ਔਰ ਨਰਿੰਦਰ ਮੋਦੀ ਦੇ ਹੱਥਾਂ 'ਚ ਸੁਰੱਖਿਅਤ ਹੈਗਾ। ਆਓ ਟੇਬਲ ਤੇ ਬੈਠੋ, ਜੇ ਕੋਈ ਵਿਸ਼ਾ ਹੈਗਾ ਆਪਾਂ ਉਹਨੂੰ ਥ੍ਰੈਡ ਬਾਉਂਡ ਡਿਸਕਸ ਕਰਾਂਗੇ। ਲੇਕਿਨ ਜੇ ਜਥੇਬੰਦੀਆਂ ਨੇ ਅੰਦੋਲਨ ਹੀ ਕਰਨਾ ਹੈ, ਆਪਣੀ ਉਹ ਸਿਸਟਮ ਚਲਾਉਣਾ ਹੈ, ਤੇ ਮੈਂ ਇਹਨਾਂ ਦੱਸ ਦਿਆਂ, ਉਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਦਾ ਕਿਸਾਨ ਇਹਨਾਂ ਜਥੇਬੰਦੀਆਂ ਦੇ ਅਗੇਂਸਟ ਆ ਜਾਏਗਾ। ਹਰ ਬੰਦਾ ਪੀਸ ਚਾਹੁੰਦਾ, ਹਰ ਬੰਦਾ ਸ਼ਾਂਤੀ ਚਾਹੁੰਦਾ, ਹਰ ਬੰਦਾ ਚਾਹੁੰਦਾ ਕਿ ਮੇਰਾ ਪੰਜਾਬ ਅੱਗੇ ਵਧੇ, ਚਾਹੇ ਉਹ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਸਾਡੀਆਂ ਭੈਣਾਂ ਹੋਣ, ਚਾਹੇ ਨੌਜਵਾਨ ਹੋ, ਚਾਹੇ ਵਪਾਰੀ ਹੋਣ, ਹਰ ਬੰਦਾ ਪੰਜਾਬ ਨੂੰ ਅੱਗੇ ਵਧਣਾ ਚਾਹੁੰਦਾ ਹੈ। ਔਰ ਇਸ ਵਾਸਤੇ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ, ਕੋਈ ਵੀ ਵਿਸ਼ਾ ਹੈ, ਆਓ ਆਪਾਂ ਗੱਲਬਾਤ ਕਰੀਏ, ਗੱਲਬਾਤ ਨਾਲ ਉਹਦਾ ਹੱਲ ਕਰੀਏ।